Australia study visa ਦੀ ਗੱਲ ਕਰਦੇ ਹਾਂ, ਸਪੈਸ਼ਲੀ ਆਪਣੇ ਪੰਜਾਬ ਅਤੇ ਹਰਿਆਣਾ ਦੇ ਸਟੂਡੈਂਟ ਦੇ ਉੱਪਰ ਫੋਕਸ ਕਰਦੇ ਹੋਏ, ਕਿਉਂਕਿ Australia ਦੀ ਕੁਝ universities ਨੇ ਜੋ ਹੈ ਸੀਟਾਂ ਓਪਨ ਕਰ ਦਿੱਤੀਆਂ ਨੇ। ਤਾਂ ਇਸ ਸਮੇਂ ਦੇ ਵਿੱਚ ਕੀ ਸਮਝਦਾਰੀ ਵਾਲਾ ਸਟੈਪ ਰਹੇਗਾ ਪੰਜਾਬ ਅਤੇ ਹਰਿਆਣਾ ਦੇ ਸਟੂਡੈਂਟਸ ਲਈ ਔਰ ਕਿਹੜੀਆਂ ਗਲਤੀਆਂ ਨਾ ਕਰਨ? ਕਿਉਂਕਿ ਆਲਰੇਡੀ australia study visa ਦੀ ਜਦੋਂ ਗੱਲ ਹੈ ਤਾਂ ਪ੍ਰੋਸੀਜਰ ਟਫ ਜ਼ਰੂਰ ਨਜ਼ਰ ਆ ਰਿਹਾ ਇਸ ਸਮੇਂ ਦੇ ਵਿੱਚ, ਤੇ ਹੋਰ ਕਿਹੜੀ ਗੱਲਾਂ ਦਾ ਧਿਆਨ ਰੱਖਦੇ ਹੋਏ ਜ਼ਰੂਰ ਅੱਗੇ ਵਧਣ ਸਟੂਡੈਂਟ? ਜੁਲਾਈ ਇਨਟੇਕ ਤੇ ਫੋਕਸ ਕਰਾਂਗੇ। ਹਲੇ ਕਿੰਨਾ ਸਮਾਂ ਹੈ, ਸਹੀ ਢੰਗ ਨਾਲ ਪ੍ਰੋਸੀਜਰ ਫੋਲੋ ਕਰਦੇ ਹੋਏ ਤੁਸੀਂ ਆਪਣੀ ਫਾਈਲ ਲਗਾ ਦਿਓ ਔਰ ਕਿਹੜੀਆਂ ਗਲਤੀਆਂ ਨਾ ਕਰੋ। ਬਾਰ-ਬਾਰ ਇਹ ਗੱਲ ਤਾਂ ਕਰਦੇ ਹਾਂ ਕਿਉਂਕਿ australia study visa ਜਿੱਥੇ ਇੱਕ ਵਾਰ refusal ਲੱਗ ਗਈ, ਤੁਸੀਂ ਦੁਬਾਰਾ ਅਪਲਾਈ ਨਹੀਂ ਕਰ ਸਕਦੇ ਹੋ। ਫਰੈਸ਼ ਪਾਸ ਆਊਟ ਸਟੂਡੈਂਟਸ ਦੀ ਗੱਲ ਕਰਾਂਗੇ ਤੇ ਤੇਈ ਪਾਸ ਆਊਟ ਸਟੂਡੈਂਟ ਦੀ ਵੀ ਗੱਲ ਕਰਾਂਗੇ, ਤੇ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਚੋਪੜਾ ਕੰਸਲਟੈਂਸੀ ਤੋਂ ਅਬਰੋਡ ਐਜੂਕੇਸ਼ਨ ਐਡਵਾਈਜ਼ਰ ਮਿਸਟਰ ਉਦਿਤ ਚੋਪੜਾ ਜੀ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਉਦਿਤ ਜੀ, australia study visa, Punjab ਅਤੇ ਹਰਿਆਣਾ ਦਾ ਸਟੂਡੈਂਟ, universities ਵੱਲੋਂ ਸੀਟ ਓਪਨ ਕਰ ਦਿੱਤੀਆਂ ਗਈਆਂ। ਰੀਸੈਂਟ ਪਾਸ ਆਊਟ ਸਟੂਡੈਂਟ ਜਿਹੜਾ ਪਲੱਸ ਟੂ ਕਰ ਰਿਹਾ ਹੈ, ਅੱਗੋਂ ਅਪਲਾਈ ਕਰਨ ਬਾਰੇ ਸੋਚ ਰਿਹਾ ਹੈ, ਤੇਈ ਪਾਸ ਆਊਟ ਸਟੂਡੈਂਟ ਜਿਹਦੇ ਲਈ ਲਾਸਟ ਚਾਂਸ ਹੈ, ਸਭ ਨੂੰ ਤੁਸੀਂ ਇੱਥੇ ਕਿਵੇਂ ਗਾਈਡ ਕਰਨਾ ਚਾਹੋਗੇ? ਕਿਹੜੀਆਂ ਗੱਲਾਂ ਦਾ ਇੱਥੇ ਜ਼ਰੂਰ ਧਿਆਨ ਰੱਖਿਆ ਜਾਏ? ਕਿਉਂਕਿ ਕਿਤੇ ਨਾ ਕਿਤੇ ਪ੍ਰੋਸੀਜਰ ਜਿਹੜਾ ਅਸੀਂ ਲਗਾਤਾਰ ਦੇਖ ਰਹੇ ਹਾਂ, ਟਫ ਥੋੜਾ ਜ਼ਰੂਰ ਨਜ਼ਰ ਆਉਂਦਾ ਹੈ australia study visa ਨੂੰ ਲੈ ਕੇ।
ਮੈਮ, ਟਫ ਹੈ, but obviously, I mean, the game is still going on and on and on. ਇਹ ਜਦੋਂ ਮੈਮ ਦੇਖੋ ਸੀਟਾਂ ਖੁੱਲਦੀਆਂ ਤਾਂ ਕੋਈ ਬੱਚਾ ਤਾਂ ਲੈਂਦਾ ਹੀ ਹੈ ਨਾ ਸੀਟਾਂ।
ਜੀ।
ਅਮਨ, ਆਪਾਂ ਕਿਉਂ ਇੰਨੇ ਨੈਗੇਟਿਵ ਹੁੰਦੇ ਆ ਕਿ ਬੱਚੇ ਦੇ ਫਾਈਨੈਂਸ਼ੀਅਲ ਨਹੀਂ ਮੈਚ ਹੋ ਰਹੀ, GTE ਕ੍ਰਾਸ ਨਹੀਂ ਹੋ ਰਹੀ? ਆਪਾਂ ਕੇਸ ਹੀ ਉਹੋ ਜਿਹੇ ਲਈਏ ਜਿਹਦੇ ਵਿੱਚ ਬੱਚੇ ਦਾ ਫਾਈਨੈਂਸ਼ੀਅਲ ਸਟਰੋਂਗ ਹੈਗਾ। ਬਾਕੀ ਚੀਜ਼ਾਂ Australia ਇੰਨੀ ਕੰਸੀਡਰ ਨਹੀਂ ਕਰਦਾ ਜਿੰਨੀ ਫਾਈਨੈਂਸ਼ੀਅਲ ਸਟੇਟਮੈਂਟਸ ਜਾਂ ਫਾਈਨੈਂਸ਼ੀਅਲ ਆਈਟੀਆਰ ਜਾਂ ਬੇਸਿਕਲੀ ਫੰਡ ਜਿਹੜੇ ਹੈਗੇ ਆ, ਉਹ ਪੁਰਾਣੇ ਹੈਗੇ ਆ, ਜਿੰਨੇ ਕੁ ਉਹਨਾਂ ਨੂੰ ਚਾਹੀਦੇ ਆ ਉਹ ਸਫੀਸ਼ੀਐਂਟ ਹੈਗੇ ਆ ਨਹੀਂ ਹੈ। ਸੋ ਜੇ ਇਹ ਚੀਜ਼ਾਂ ਹੈਗੀ ਹੈ ਤਾਂ ਆਬਵੀਅਸਲੀ ਪੰਜਾਬ ਹਰਿਆਣਾ ਦੀ ਦੁਬਾਰਾ ਕੁਝ universities ਹੈਗੀ ਆ, ਉਹਨਾਂ ਨੇ ਅਸੈਪਟ ਕਰਨੇ ਸ਼ੁਰੂ ਕਰ ਦਿੱਤੇ ਹੈ। So right now they are taking up you know Punjab Haryana students again, because ਉਹਨਾਂ ਨੂੰ ਪਤਾ ਹੈ ਕਿ ਬਈ ਪੰਜਾਬ ਦੇ ਬੱਚਿਆਂ ਤੋਂ ਬਗੈਰ universities ਪਲੇ ਅਰਾਊਂਡ ਨਹੀਂ ਕਰ ਸਕਦੀ। ਸੋ you know ਇੱਕ ਇਨਟੇਕ ਦੇ ਵਿੱਚ ਮੈਮ ਦੇਖੋ ਕਿਤੇ ਹਾਰਡ ਹੋ ਜਾਂਦੇ, ਕਿਤੇ ਲੀਨੀਐਂਟ ਹੋ ਜਾਂਦੇ ਆ। ਸੋ ਜੁਲਾਈ ਇਨਟੇਕ ਮੈਨੂੰ ਲੱਗਦਾ ਕਿ ਕਾਫੀ ਲੀਨੀਅੰਸੀ ਨਾਲ ਚੱਲਾ ਜਾਏਗਾ। ਕੋਟਾ ਦੇਖੋ, ਕੋਟਾ ਇੰਕਰੀਜ਼ ਨਹੀਂ ਹੋ ਸਕਦਾ, ਬਟ ਲੀਨੀਅੰਸੀ ਇੰਕਰੀਜ਼ ਹੋ ਸਕਦੀ ਹੈ। ਫॉर ਨਾਓ ਜੁਲਾਈ ਇਨਟੇਕ ਵਿੱਚ ਅਸੀਂ ਪਚਵੰਜਾ ਪਰਸੈਂਟ ਦੇ ਉੱਤੇ ਜਿਹੜੇ ਬੱਚਿਆਂ ਦੇ ਮਾਰਕਸ ਹੈਗੇ ਆ, ਉਹ ਅਸੀਂ ਲੈ ਰਹੇ ਆ। ਛੇ ਬੈਂਡ ਓਵਰਆਲ ਪਲੱਸ ਟੂ ਦੇ ਵਿੱਚ ਲੈ ਰਹੇ ਆ। ਛਪੰਜਾ ਪੀਟੀਈ ਵਿੱਚ ਹੈਗੇ ਆ ਨੋ ਲੈਸ ਦੈਨ ਚੁਰੰਜਾ, ਉਹ ਅਸੀਂ ਐਕਸੈਪਟ ਕਰ ਰਹੇ ਆ। ਸੀਬੀਐਸਈ ਪਚਵੰਜਾ ਅਸੀਂ ਐਕਸੈਪਟ ਕਰ ਰਹੇ ਆ। ਅ, ਛੇ ਪੁਆਇੰਟ ਪੰਜ ਨੋ ਲੈਸ ਦੈਨ ਛੇ ਮਾਸਟਰਸ ਵਿੱਚ ਅਸੀਂ ਐਕਸੈਪਟ ਕਰ ਰਹੇ ਹਾਂ। ਚੰਗੇ ਬੈਕਗ੍ਰਾਉਂਡ, ਚੰਗੀ ਫਾਈਨੈਂਸ਼ੀਅਲਸ ਨਾਲ ਆਇਓ। ਜੇ ਅਸੀਂ ਜੋ ਜੋ ਬੇਸਿਕਲੀ ਅਸੀਂ ਕੇਸ ਚਾਹੁੰਦੇ ਆ, ਪੁਰਾਣੀ ਵੀਡੀਓਜ਼ ਦੇਖ ਲਿਓ ਮੇਰੀ, ਅਸੀਂ ਕਿਹੋ ਜਿਹਾ ਕੇਸ ਚਾਹੁੰਦੇ ਆ Australia ਸਟੂਡੈਂਟ visa ਲਈ। ਸਿਰਫ ਖੇਤੀਬਾੜੀ ਕਰਦੇ ਹੋ, ਸਾਡੇ ਕੋਲ ਆ ਰਹੇ ਹੋ, ਇਨਕਮ ਚੰਗੀ ਹੈਗੀ ਹੈ ਪਰ ਦਿਖਾਣ ਨੂੰ ਕੁਛ ਨਹੀਂ ਹੈ, ਨਾ ਆਇਓ। ਡੇਅਰੀ ਕਰਦੇ ਹੋ ਜਾਂ ਬੇਸਿਕਲੀ ਕੋਈ ਖਾਤੇ ਵਿੱਚ ਪੈਸੇ ਪੜੇ ਹੈ ਜਾਂ ਕੈਸ਼ ਪੜੇ ਹੈ ਘਰੇ, ਨਾ ਆਇਓ।
ਸੋ ਮੈਂ ਤੁਹਾਨੂੰ ਨਾ ਆਉਣ ਵਾਲੀ ਚੀਜ਼ਾਂ ਜ਼ਿਆਦਾ ਦੱਸ ਰਿਹਾ because ਇਹ ਸਾਡੇ ਲਈ ਵੀ ਪ੍ਰੋਬਲਮ ਹੈਗੀ ਹੈ।
ਬਿਲਕੁਲ।
ਜੇ ਪ੍ਰੋਫਾਈਲ ਵਿੱਚ ਹਸਬੈਂਡ ਐਂਡ ਵਾਈਫ, ਤੁਹਾਡੇ ਮਾਪਿਓ ਕੋਈ ਜੌਬ ਕਰ ਰਹੇ ਹੈ ਜਾਂ ਤੁਸੀਂ ਲੋਨ ਲੈ ਸਕਦੇ ਹੋ, ਆ ਜਾਓ, ਅਸੀਂ ਹੈਲਪ ਕਰ ਦਾਂਗੇ।
ਹੂੰ
ਜੇ ਕੋਈ ਐਫ ਡੀ ਪੁਰਾਣੀ ਪਈ ਹੈ ਫਾਦਰ ਦੀ ਜਾਂ ਗ੍ਰੈਂਡਫਾਦਰ ਦੀ, ਆ ਜਾਓ, ਅਸੀਂ ਐਕਸੈਪਟ ਕਰ ਲਾਂਗੇ।
ਹੂੰ
ਜੇ I T R father father mother ਦੀ ਕੁੱਲ ਮਿਲਾ ਕੇ ਦਸ ਲੱਖ ਰੁਪਏ ਹੈਗੀ ਹੈ, ਆ ਜਾਓ, ਅਸੀਂ ਤੁਹਾਨੂੰ visa ਦੇ ਦਾਂਗੇ।
ਹੂੰ
ਸੋ ਇਹ ਤਿੰਨ ਪੈਰਾਮੀਟਰ ਅਸੀਂ ਤੁਹਾਨੂੰ ਅੱਸੀ ਨੱਬੇ ਪਰਸੈਂਟ ਤੱਕ ਦੱਸਦੇ। ਕੋਈ ਵੀ ਜਾਣਕਾਰੀ ਹੋਰ ਚਾਹੀਦੀ ਹੈ ਕਿ ਬਈ ਤੁਸੀਂ ਕਹਿੰਦੇ ਹੋ ਤਾਏ ਕੋਲ ਇੰਨਾ ਪੈਸਾ ਪਿਆ ਹੈ, ਕੋਈ ਪੀ ਐਫ 'ਚ ਪੈਸਾ ਪਿਆ ਹੈ, ਇਹ ਸਾਰੇ ਟੈਕਨੀਕਲ ਚੀਜ਼ਾਂ ਨੇ, ਉਹਦੇ ਲਈ ਤੁਸੀਂ ਸਾਨੂੰ ਇੱਕ ਵਾਰ ਕਾਲ ਕਰੋ, ਅਸੀਂ ਤੁਹਾਨੂੰ ਦੱਸਾਂਗੇ ਕਿ ਬਈ ਇਹ ਚੀਜ਼ ਐਵੇਂ ਸੋਲਵ ਹੋਏਗੀ ਤਾਂ ਐਵੇਂ ਤੁਹਾਡਾ visa ਆਏਗਾ।
ਜੀ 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 ਬਿਲਕੁਲ। ਦੇਖੋ, ਇੱਥੇ ਹੀ ਅ, ਇੱਕ ਚੰਗੇ ਕੰਸਲਟੈਂਟ ਦੀ ਪਹਿਚਾਨ ਹੁੰਦੀ ਹੈ। ਅਦਰਵਾਈਜ਼ ਮਾਰਕੀਟ ਵਿੱਚ ਢੇਰ ਤਰ੍ਹਾਂ ਦੀ ਅਸੀਂ ਐਡਵਰਟਾਈਜ਼ਮੈਂਟ ਜ਼ਰੂਰ ਦੇਖ ਰਹੇ ਹਾਂ ਕਿ ਅ, ਕਿਸੇ ਵੀ ਤਰ੍ਹਾਂ ਦੀ ਪ੍ਰੋਫਾਈਲ ਹੈ, ਆ ਜਾਓ, ਅਸੀਂ ਤੁਹਾਡਾ visa ਲਗਵਾ ਕੇ ਦੇਵਾਂਗੇ। ਇੱਥੇ ਸਪਸ਼ਟ ਤੌਰ ਤੇ ਉਦਿਤ ਜੀ ਨੇ ਕਲੀਅਰ ਕਰ ਦਿੱਤਾ ਹੈ ਕਿਸ ਤਰ੍ਹਾਂ ਦੀ ਪ੍ਰੋਫਾਈਲ ਨੂੰ ਅੱਗੋਂ ਚਾਂਸ ਲੈਣਾ ਚਾਹੀਦਾ ਹੈ ਔਰ ਕਿਸ ਤਰ੍ਹਾਂ ਦੀ ਪ੍ਰੋਫਾਈਲ ਨੂੰ ਚਾਂਸ ਨਹੀਂ ਲੈਣਾ ਚਾਹੀਦਾ australia study visa ਨੂੰ ਲੈ ਕੇ। ਤੇ ਅ, ਜੁਲਾਈ Intake ਦੀ ਜਿੱਥੇ ਉਦਿਤ ਜੀ ਆਪਾਂ ਗੱਲ ਕਰਦੇ ਹਾਂ, ਕਿੰਨਾ ਸਮਾਂ ਬਚਿਆ, ਕਦੋਂ ਤੱਕ ਅਪਲਾਈ ਕੀਤਾ ਜਾ ਸਕਦਾ ਹੈ?
ਦੇਖੋ ਮੈਮ, offer Letter ਤਾਂ ਦੋ ਤਿੰਨ ਦਿਨ ਚ ਆਈ ਜਾਂਦੀ ਹੈ।
ਜੀ
ਮਹੀਨਾ ਅਸੀਂ ਆਪਣੇ ਟੀ ਏ ਟੀ ਲੈ ਕੇ ਚੱਲਦੇ ਹਾਂ ਕਿ ਮੈਕਸਿਮਮ ਅਸੀਂ ਵੀਹ ਮਹੀਨੇ ਤੱਕ ਬੱਚਾ GTE ਕਲੀਅਰ ਕਰ ਦਈਏ।
ਜੀ।
ਉਸ ਤੋਂ ਬਾਅਦ ਅਸੀਂ ਆਬਵੀਅਸਲੀ ਉਹਦਾ ਜੀ ਫੀਸ ਫੂਸ ਕਰਵਾ ਕੇ ਡੇਢ ਇੱਕ ਮਹੀਨੇ ਦਾ ਪ੍ਰੋਸੈਸ ਹੁੰਦਾ ਹੈ ਸਟੂਡੈਂਟ visa ਨੂੰ ਲੈ ਕੇ।
ਹੂੰ
So right now it is the best time to apply for student visa, ਜੇ ਬੱਚੇ ਦਾ ਪ੍ਰੋਫਾਈਲ ਚੰਗਾ ਹੈਗਾ ਤਾਂ।
ਹੂੰ
ਜੇ ਨਹੀਂ ਹੈਗਾ ਤਾਂ ਸਾਡੇ ਕੋਲ ਆਇਓ, ਅਸੀਂ ਕੋਈ ਐਦਾ ਐਦਾਂ ਇਹੋ ਜਿਹਾ ਕੰਮ ਨਹੀਂ ਕਰਨਾ ਜੋ ਜਿਹਦੇ ਵਿੱਚ ਅਸੀਂ ਤੁਹਾਨੂੰ ਅਸ਼ੋਰੈਂਸ ਦਈਏ ਕਿ ਤੁਹਾਡਾ visa ਲੱਗ ਜਾਏਗਾ, ਕਿਉਂਕਿ right now Australia is very strict with financials.
ਜੀ, ਠੀਕ ਹੈ, ਬਿਲਕੁਲ। ਸੋ ਲਗਾਤਾਰ ਨੰਬਰ ਡਿਸਪਲੇ ਹੈ ਜੀ ਚੋਪੜਾ ਕੰਸਲਟੈਂਸੀ ਦਾ, ਇਸ ਉੱਪਰ ਕਾਲ ਕਰਕੇ ਪੂਰੀ ਡਿਟੇਲ ਵਿੱਚ ਤੁਸੀਂ ਇਨਫੋਰਮੇਸ਼ਨ ਹੋਰ ਲੈ ਸਕਦੇ ਹੋ। ਅਸੀਂ ਗੱਲ ਇੱਥੇ ਤੇਈ ਪਾਸ ਆਊਟ ਸਟੂਡੈਂਟ ਦੀ ਵੀ ਕਰ ਰਹੇ ਹਾਂ ਤੇ ਜਿਹੜੇ ਹੁਣ ਪਲੱਸ ਟੂ ਦੇ ਐਗਜ਼ਾਮ ਦੇ ਰਹੇ ਨੇ, ਅੱਗੋਂ ਰਿਜ਼ਲਟ ਆ ਜਾਣਾ ਉਹਨਾਂ ਦਾ, ਤੇ ਉਹ ਵੀ ਚਾਹੁੰਦੇ ਨੇ ਕਿ ਅਸੀਂ ਅਪਲਾਈ ਕਰਨ ਨੂੰ ਲੈ ਕੇ ਆਪਣਾ ਪੂਰਾ ਪ੍ਰੋਸੈਸ ਜ਼ਰੂਰ ਸਮਝ ਲਈਏ, ਉਹ ਵੀ ਕਾਲ ਕਰਕੇ ਪੂਰੀ ਇਨਫੋਰਮੇਸ਼ਨ ਟਾਈਮਲੀ ਜ਼ਰੂਰ ਲੈ ਲੈਣ। ਔਰ ਹੋਰ ਵੀ ਚੰਗਾ ਹੋਏਗਾ ਜੇਕਰ ਤੁਸੀਂ ਚੋਪੜਾ ਕੰਸਲਟੈਂਸੀ ਦੇ ਆਫਿਸ ਆਪਣੇ documents ਲੈ ਕੇ ਆਉਂਦੇ ਹੋ, ਤਾਂ ਉੱਥੇ ਅਸੈਸਮੈਂਟ ਕਰਕੇ ਤੁਹਾਨੂੰ ਹੋਰ ਵੀ ਚੰਗੀਆਂ ਆਪਸ਼ਨਸ ਗਾਈਡ ਜ਼ਰੂਰ ਕੀਤੀਆਂ ਜਾ ਸਕਣਗੀਆਂ। ਬਹੁਤ ਬਹੁਤ thanks ਉਦਿਤ ਜੀ, ਇਹ ਪੂਰੀ ਇਨਫੋਰਮੇਸ਼ਨ ਸਟੂਡੈਂਟਸ ਦੇ ਨਾਲ ਸਾਂਝੀ ਕਰਨ ਦੇ ਲਈ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
ਸਤਿ ਸ਼੍ਰੀ ਅਕਾਲ ਜੀ।